ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ 15 ਭਗਤ ਸਾਹਿਬਾਨਾਂ ਦੀ ਬਾਣੀ ਸੁਭਾਏ ਮਾਨ ਹੈ। ਉਹਨਾਂ ਦੇ ਵਿੱਚੋਂ ਭਗਤ ਸਾਹਿਬ ਜੀ, ਸ਼੍ਰੋਮਣੀ ਭਗਤ ਭਗਤ ਕਬੀਰ ਜੀ, ਜਿਨ੍ਹਾਂ ਦਾ ਅੱਜ ਪ੍ਰਕਾਸ਼ ਦਿਹਾੜਾ ਸਿੱਖ ਸੰਗਤਾਂ ਮਨਾ ਰਹੀਆਂ ਨੇ। ਜਦੋਂ ਜੇਠ ਮਹੀਨੇ ਦੀ ਪੂਰਨਮਾਸ਼ੀ ਆਉਂਦੀ ਹੈ, ਜੇਠ ਦੀ ਪੁੰਨਿਆ ਨੂੰ ਸਾਧ ਸੰਗਤ ਜੀ, ਜੇ ਚੰਦਰਮਾ ਦਾ ਚਾਨਣ ਹੁੰਦਾ ਹੈ, ਇਸੇ ਤਰ੍ਹਾਂ ਭਗਤਾਂ ਦੀ ਦੁਨੀਆ ਦੇ ਵਿੱਚੋਂ ਭਗਤ ਕਬੀਰ ਸਾਹਿਬ ਜੀ ਦਾ ਪ੍ਰਕਾਸ਼ ਦਿਹਾੜਾ ਮਨਾਇਆ ਜਾਂਦਾ। 1455 ਬਿਕਰਮੀ ਸੰਮਤ 1398 ਈਸਵੀ ਜੇਠ ਦੀ ਪੂਰਨਮਾਸੀ ਨੂੰ ਭਗਤ ਕਬੀਰ ਸਾਹਿਬ ਜੀ ਕਾਂਸੀ ਬਨਾਰਸ ਦੇ ਵਿੱਚ ਜੁਲਾਹੇ ਪਰਿਵਾਰ ਦੇ ਅੰਦਰ ਮਾਤਾ ਨੀਮਾ ਦੀ ਕੁੱਖੋਂ, ਪਿਤਾ ਨੀਰੂ, ਜਿਨ੍ਹਾਂ ਦਾ ਨਾਮ ਅਲੀ ਕਰਕੇ ਵੀ ਲਿਖਿਆ, ਉਹਨਾਂ ਦੇ ਗ੍ਰਹਿ ਵਿਖੇ ਭਗਤ ਕਬੀਰ ਸਾਹਿਬ ਜੀ ਦਾ ਜਨਮ ਹੋਇਆ। ਪਰਿਵਾਰ ਨੇ ਬਹੁਤ ਖੁਸ਼ੀਆਂ ਮਨਾਈਆਂ। ਹੈ ਮਾਇਆ ਵੱਲੋਂ ਗਰੀਬ ਪਰਿਵਾਰ ਸੀ, ਪਰ ਧਰਮੀ ਪਰਿਵਾਰ ਸੀ। ਕਬੀਰ ਸਾਹਿਬ ਜੀ ਦੇ ਜਨਮ ਦੇ ਨਾਲ ਮਾਂ ਬਾਪ ਨੂੰ ਖੁਸ਼ੀ ਤਾਂ ਬਹੁਤ ਹੋਈ, ਤੇ ਜਦੋਂ ਸਹਿਜੇ ਸਹਿਜੇ ਦਿਨ ਬੀਤੇ, ਸਾਲ 2 ਸਾਲ, ਤੇ ਬਾਲਕਾਂ ਦੇ ਵਿੱਚ ਕਬੀਰ ਸਾਹਿਬ ਜੀ ਖੇਡਣ ਲੱਗ ਪਏ। 6-7 ਸਾਲ ਦੀ ਅਵਸਥਾ ਹੋਈ ਤੇ ਸਾਧ ਸੰਗਤ ਜੀ, ਭਗਤ ਕਬੀਰ ਸਾਹਿਬ ਕਿਉਂਕਿ ਧੁਰੋਂ ਵਰੋਸਾਏ ਹੋਏ ਸਨ। ਜਿਹੜੇ ਭਗਤ ਹੁੰਦੇ ਨੇ, ਜਿਹੜੇ ਜਨ ਹੁੰਦੇ ਨੇ, ਇਹ ਧੁਰੋਂ ਹੀ ਵਰੋਸਾਏ ਆਉਂਦੇ ਨੇ। ਇੱਥੋਂ ਤੀਕਰ ਵੀ ਸਾਧ ਰੂਪ ਆਪਣਾ ਤਨ ਧਾਰਿਆ। ਸਾਧਾਂ ਸੰਤਾਂ ਦੇ ਰੂਪ ਦੇ ਵਿੱਚ ਪਰਮੇਸ਼ਰ ਆਪ ਹੀ ਆਪਣਾ ਸਰੂਪ ਧਾਰ ਕੇ ਆਉਂਦਾ ਏ। ਕਹਿ ਸਕਦੇ ਹਾਂ ਵੀ ਪਰਮੇਸ਼ਰ ਹੀ ਭਗਤ ਕਬੀਰ ਸਾਹਿਬ ਜੀ ਦੇ ਰੂਪ ਦੇ ਵਿੱਚ ਆਏ ਤੇ ਭਗਤ ਸਾਹਿਬ ਜੀ ਦੀ ਕਲਾ ਵਰਤਣੀ ਸ਼ੁਰੂ ਹੋਈ। ਕਹਿੰਦੇ ਹਾਣੀਆਂ ਨਾਲ ਖੇਡਦੇ ਐ ਤੇ ਇੱਕ ਦਿਨ ਜਦੋਂ ਖੇਡਣ ਵਾਸਤੇ ਆਏ, ਇਹਨਾਂ ਦਾ ਮਿੱਤਰ ਸੀ ਇੱਕ ਰਹੀਮ, ਉਹ ਖੇਡਣ ਆਇਆ। ਜਦੋਂ ਘਰੇ ਗਏ ਤੇ ਬੇਸੁੱਧ ਪਿਆ ਹੈ। ਮਾਂ ਕਹਿੰਦੀ ਬਿਮਾਰ ਬੜਾ ਹੈ। ਕਬੀਰ ਸਾਹਿਬ ਜੀ ਨੇ ਆਵਾਜ਼ ਮਾਰੀ, ਰਹੀਮ ਉੱਠ ਖੇਡੀਏ। ਤੇ ਆਵਾਜ਼ ਸੁਣ ਕੇ ਅੱਖਾਂ ਖੁੱਲ੍ਹੀਆਂ ਤਾਂ ਅੱਧਾ ਤੇ ਕਹਿੰਦੇ ਵੀ ਜਿਹੜਾ ਸਰੀਰ ਦਾ ਰੋਗ ਸੀ ਉਹ ਕਬੀਰ ਜੀ ਦੇ ਚਿਹਰੇ ਦੇ ਦਰਸ਼ਨ ਕਰਕੇ ਉਹਦਾ ਜਾਂਦਾ ਰਿਹਾ। ਮੁੜ ਕੇ ਕਬੀਰ ਜੀ ਅੱਗੇ ਹੋਏ, ਆਪਣਾ ਹੱਥ ਅੱਗੇ ਕੀਤਾ, ਆਪਣੇ ਮਿੱਤਰ ਰਹੀਮ ਦਾ ਹੱਥ ਫੜਿਆ ਤੇ ਹੱਥੋਂ ਖਿੱਚ ਕੇ ਬਾਹੋਂ ਫੜ ਕੇ ਉਠਾਇਆ ਜਦੋਂ, ਤਾਂ ਕਬੀਰ ਸਾਹਿਬ ਜੀ ਦੇ ਸਰੀਰ ਦੇ ਛੋਹ ਪ੍ਰਾਪਤ ਹੋਣ ਦੀ ਦੇਰ ਹੀ ਸੀ, ਜਿਹੜਾ ਉਹਨਾਂ ਦਾ ਮਿੱਤਰ ਹਾਣੀ ਪਹਿਲਾਂ ਬੇਸੁੱਧ ਬੇਸੁਰਤ ਪਿਆ, ਕਬੀਰ ਸਾਹਿਬ ਜੀ ਦੀ ਛੋਹ ਪ੍ਰਾਪਤ ਕਰਕੇ ਉਹ 9 ਬਰ 9 ਹੋ ਗਿਆ, ਜਿਵੇਂ ਕਦੀ ਬਿਮਾਰ ਹੋਇਆ ਹੀ ਨਾ ਹੋਵੇ।
ਇਹ ਕਲਾ ਤਾਂ ਉਹਨਾਂ ਦੇ ਵਿੱਚ ਬਚਪਨ ਤੋਂ ਵਰਤਣ ਲੱਗ ਹੀ ਪਈ ਸੀ। ਰਾਮ ਦਾ ਨਾਮ ਜਪਦੇ ਹਨ, ਪਰ ਫੇਰ ਵੀ ਮਨ ਵਿੱਚ ਹੈ ਵੀ ਜੇ ਮਰਿਆਦਾ ਏ ਵੀ ਗੁਰੂ ਧਾਰਨਾ ਪੈਂਦਾ, ਤੇ ਜਾਤ ਦੇ ਤੌਰ ਤੇ ਜੁਲਾਹਿਆਂ ਵਿੱਚੋਂ ਸਨ, ਜਿਸ ਕਰਕੇ ਉੱਚੀ ਜਾਤ ਵਾਲੇ ਨੀਵੀਂ ਜਾਤ ਜਿਨ੍ਹਾਂ ਨੂੰ ਸਮਝਦੇ ਸਨ, ਉਹਨਾਂ ਨੂੰ ਗੁਰ ਮੰਤਰ ਨਹੀਂ ਸੀ ਦਿੰਦੇ। ਕਬੀਰ ਸਾਹਿਬ ਜੀ ਨੇ ਨਾਮ ਜਪਣਾ ਜਦੋਂ ਸ਼ੁਰੂ ਕੀਤਾ ਤੇ ਉੱਥੇ ਰਾਮਾਨੰਦ ਜੀ ਰਹਿੰਦੇ ਸਨ ਬਨਾਰਸ ਦੇ ਵਿੱਚ। ਹੈ ਬੜੇ ਧਰਮਾਤਮਾ ਮਹਾਤਮਾ, ਪਰ ਨਿਯਮਾਂ 'ਚ ਬੱਝੇ ਹੋਣ ਕਰਕੇ ਉਹ ਵੀ ਮਜਬੂਰ ਸੀ। ਤੇ ਜਦੋਂ ਕਬੀਰ ਸਾਹਿਬ ਜੀ ਨੂੰ ਪਤਾ ਲੱਗਾ ਵੀ ਨੇਤੀ ਗੰਗਾ ਦੇ ਵਿੱਚ ਇਸ਼ਨਾਨ ਕਰਨ ਦਾ ਅੰਮ੍ਰਿਤ ਵੇਲੇ ਦਾ ਨੇਮ ਹੈ ਰਾਮਾਨੰਦ ਜੀ ਦਾ, ਕਹਿੰਦੇ ਵੀ ਗੁਰੂ ਤਾਂ ਮੈਂ ਇਹਨਾਂ ਨੂੰ ਹੀ ਧਾਰਾਂਗਾ। ਪੌੜੀਆਂ ਦੇ ਵਿੱਚ ਜਾ ਕੇ ਕਬੀਰ ਸਾਹਿਬ ਅੰਮ੍ਰਿਤ ਵੇਲੇ ਲੰਮੇ ਪੈ ਜਾਂਦੇ ਆ ਵੀ ਕਿਤੇ ਇੱਧਰ ਰਾਮਾਨੰਦ ਜੀ ਆਉਣ, ਮੈਨੂੰ ਕਹਿਣ ਵੀ ਰਾਮ ਦਾ ਨਾਮ ਜਪ ਉੱਠ ਕੇ। ਇਸ ਭਾਵਨਾ ਦੇ ਨਾਲ ਕਈ ਦਿਨ ਲੰਘ ਗਏ। ਕਬੀਰ ਸਾਹਿਬ ਜੀ ਰਾਹ ਵਿੱਚ ਲੰਮੇ ਪੈਂਦੇ ਨੇ, ਪਰ ਰਾਮਾਨੰਦ ਗੁਸਾਈ ਕਿਸੇ ਹੋਰ ਪਾਸੇ ਦੀ ਲੰਘ ਜਾਂਦਾ ਹੈ, ਅਰਦਾਸਾਂ ਕਰਦੇ ਨੇ। ਸਿਆਲ ਦੀ ਰੁੱਤ ਆਈ, ਠੰਡ ਬੜੀ ਹੈ ਤੇ ਕਬੀਰ ਸਾਹਿਬ ਜੀ ਰਾਹ ਦੇ ਵਿੱਚ ਲੰਮੇ ਪਏ ਹਨ ਤੇ ਬੇਨਤੀਆਂ ਇਹ ਕਰੀ ਜਾਂਦੇ ਨੇ, ਹੇ ਗੁਸਾਈ ਜੀ, ਅੱਜ ਤਾਂ ਮੇਰੇ ਤੇ ਤਰੁੱਠ ਪਓ, ਮੈਨੂੰ ਗੁਰ ਮੰਤਰ ਬਖਸ਼ ਦਿਓ। ਕਿਉਂਕਿ ਆਪਣੇ ਆਪ ਤੇ ਭਾਵੇਂ ਜਿੰਨਾ ਮਰਜ਼ੀ ਜਪਦੇ ਆ, ਮਰਿਆਦਾ ਹੈ ਵੀ ਗੁਰੂ ਕੋਲੋਂ ਲੈ ਕੇ ਗੁਰੂ ਧਾਰ ਕੇ ਜਪਣਾ ਸਫਲਾ ਹੈ। ਉਸ ਨਿਯਮ ਮੁਤਾਬਕ ਕਬੀਰ ਸਾਹਿਬ ਜੀ ਲੰਮੇ ਪਏ ਅਰਦਾਸਾਂ ਕਰੀ ਜਾਂਦੇ ਆ ਤੇ ਅਵਸਥਾ ਬਾਲਕ ਹੈ। ਬਾਲਕ ਅਵਸਥਾ ਇਹ ਉਹ ਉਮਰ ਜਦੋਂ ਨਿਆਣਿਆਂ ਨੂੰ ਆਪਣੇ ਸਰੀਰ ਦੀ ਸਾਰੀ ਕਿਰਿਆ ਕਰਨ ਦੀ ਸੋਝੀ ਨਹੀਂ ਆਉਂਦੀ। ਤੇ ਰਾਮਾਨੰਦ ਜੀ ਆ ਰਹੇ ਨੇ ਅੰਮ੍ਰਿਤ ਵੇਲੇ ਤੇ ਅੱਜ ਉਹ ਸਮਾਂ ਆਇਆ, ਕਾਹਲੀ ਦੇ ਨਾਲ ਆ ਰਹੇ, ਥੋੜ੍ਹੇ ਲੇਟ ਹੋ ਗਏ ਜਿਹੜਾ ਇਸ਼ਨਾਨ ਦਾ ਸਮਾਂ ਸੀ। ਕਾਹਲੀ ਨਾਲ ਜਦੋਂ ਆਏ ਤੇ ਇੱਕਦਮ ਗੰਗਾ ਦੇ ਕਿਨਾਰੇ ਠੋਕਰ ਵੱਜੀ ਹੈ। ਜਦੋਂ ਠੋਕਰ ਵੱਜੀ ਤੇ ਖੜਾਂ ਪਾਈ ਹੋਈ ਸੀ ਚਰਨਾਂ ਦੇ ਵਿੱਚ। ਕਬੀਰ ਸਾਹਿਬ ਦਾ ਬਾਲਕ ਸਰੀਰ ਹੈ, ਠੰਡ ਦੀ ਰੁੱਤ ਹੈ, ਤੇ ਠੋਕਰ ਵੱਜਣ ਦੇ ਨਾਲ ਉਹਨਾਂ ਦੇ ਦਰਦ ਹੋਇਆ ਤੇ ਕਹਿੰਦੇ ਕਬੀਰ ਸਾਹਿਬ ਰੋਣ ਲੱਗ ਪਏ। ਜਦੋਂ ਰੋਣ ਲੱਗ ਪਏ ਤੇ ਰਾਮਾਨੰਦ ਜੀ ਕਹਿਣ ਲੱਗੇ, ਬਾਲਕ ਰੋਏ ਨਹੀਂ, ਉੱਠ ਕੇ ਰਾਮ ਕਹੋ ਰਾਮ। ਜਦੋਂ ਕਬੀਰ ਸਾਹਿਬ ਜੀ ਦੇ ਕੰਨਾਂ 'ਚ ਆਵਾਜ਼ ਪਈ ਨਾ, ਬਾਲਕ, ਰੋਏ ਨਹੀਂ, ਉੱਠ ਕੇ ਰਾਮ ਕਹੋ ਰਾਮ। ਤੇ ਕਹਿੰਦੇ ਉਸ ਵੇਲੇ ਮੱਥਾ ਟੇਕਤਾ ਰਾਮਾਨੰਦ ਜੀ ਦੇ ਚਰਨਾਂ 'ਚ, ਉਹ ਇਸ਼ਨਾਨ ਕਰਨ ਚਲੇ ਗਏ। ਤੇ ਫੇਰ ਕਬੀਰ ਸਾਹਿਬ ਜੀ ਰਾਮ ਪਰਮੇਸ਼ਰ ਦਾ ਨਾਮ ਜਪਣ ਲੱਗ ਪਏ। ਗੁਰੂ ਰਾਮਾਨੰਦ ਜੀ ਨੂੰ ਧਾਰ ਕੇ ਰਾਤ ਦਿਨ ਨਾਮ ਜਪਣ ਦੇ ਵਿੱਚ ਇੱਕ ਕਰ ਦਿੱਤੇ। ਤਾਈਓ ਕਬੀਰ ਸਾਹਿਬ ਜੀ ਨੇ ਕਿਹਾ ਨਾ, ਕਬੀਰ ਜਾਤ ਜੁਲਾਹਾ ਕਿਆ ਕਰੇ। ਕਹਿੰਦੇ ਵੀ ਮੇਰੀ ਜਾਤ ਜੁਲਾਹਿਆਂ ਦੀ ਲੋਕਾਂ ਦੇ ਕਹਿੰਦੇ ਵੀ ਹਿਸਾਬ ਦੇ ਨਾਲ ਨੀਵੀਂ ਹੈ, ਪਰ ਕਹਿੰਦੇ ਵੀ ਇਹ ਮੇਰੀ ਨੀਵੀਂ ਜਾਤ ਹੁਣ ਮੈਨੂੰ ਨਿਉਣਤਾ ਹੀ ਨਹੀਂ ਦੇ ਸਕਦੀ, ਕਿਉਂਕਿ ਮੇਰੇ ਹਿਰਦੇ ਦੇ ਵਿੱਚ ਰਾਮ ਪਰਮੇਸ਼ਰ ਦਾ ਨਾਮ ਵਸ ਗਿਆ ਹੈ। ਤੇ ਨਾਮ ਜਪਦਿਆਂ ਜਪਦਿਆਂ ਕਹਿੰਦੇ ਹੁਣ ਇੱਕ ਮਿੱਕ ਹੋ ਗਏ ਆ। ਅਬ ਤੋ ਜਾਏ ਚੜ੍ਹੇ ਸਿੰਘਾਸਣ, ਮਿਲੇ ਹੈ ਸਾਰੰਗ ਪਾਣੀ, ਰਾਮ ਕਬੀਰਾ ਏਕ ਭਏ ਹੈ, ਕੋਈ ਨਾ ਸਕੈ ਪਛਾਨੀ। ਕਹਿੰਦੇ ਹੁਣ ਤਾਂ ਰਾਮ ਤੇ ਕਬੀਰ ਇੱਕ ਹੋ ਗਿਆ, ਕਹਿੰਦੇ ਕੋਈ ਪਛਾਣ ਹੀ ਨਹੀਂ ਸਕਦਾ ਵੀ ਰੱਬ ਤੇ ਕਬੀਰ ਦੇ ਵਿੱਚ ਕੋਈ ਫਰਕ ਰਹਿ ਗਿਆ। ਐਸਾ ਕਬੀਰ ਸਾਹਿਬ ਜੀ ਨੇ ਨਾਮ ਜਪਿਆ। ਸਾਧ ਸੰਗਤ ਜੀ, ਸਰੀਰ ਕਰਕੇ 120 ਸਾਲ ਭਗਤ ਕਬੀਰ ਸਾਹਿਬ ਜੀ ਧਰਤੀ ਤੇ ਹਾਜ਼ਰ ਰਹੇ ਤੇ 120 ਸਾਲਾਂ ਦੇ ਵਿੱਚ ਵੱਡੇ ਵੱਡੇ ਜਾਤ ਅਭਿਮਾਨੀਆਂ ਦਾ ਅਭਿਮਾਨ ਉਹਨਾਂ ਨਾਮ ਦਾ ਸਦਕਾ, ਗਿਆਨ ਦਾ ਸਦਕਾ ਕੱਟਿਆ। ਜਿਹੜੇ ਬ੍ਰਾਹਮਣ ਪਰਛਾਵਾਂ ਲੈਣਾ ਚੰਗਾ ਨਹੀਂ ਸੀ ਸਮਝਦੇ, ਉਹ ਕਬੀਰ ਸਾਹਿਬ ਦੇ ਚਰਨਾਂ ਤੇ ਆ ਕੇ ਸਿਰ ਰੱਖ ਕੇ ਨਮਸਕਾਰਾਂ ਕਰਨ ਲੱਗ ਪਏ। ਭਗਤ ਕਬੀਰ ਸਾਹਿਬ ਜੀ ਦਾ ਐਸਾ ਪ੍ਰਤਾਪ ਨਾਮ ਦਾ ਸਦਕਾ ਹੋਇਆ। ਭਗਤ ਕਬੀਰ ਜੀ ਨੇ ਆਪਣੇ ਜੀਵਨ ਦੇ ਵਿੱਚ ਬੜਿਆਂ ਦੇ ਭਰਮ ਕੱਢੇ, ਬੜਿਆਂ ਦੇ ਅਭਿਮਾਨ ਨੂੰ ਦੂਰ ਕੀਤਾ। ਇਥੋਂ ਤੀਕਰ ਵੀ ਆਪਣੇ ਗੁਰੂ ਰਾਮਾਨੰਦ ਜੀ, ਉਹ ਵੀ ਭਾਵੇਂ ਕਿ ਹੈ ਤਾਂ ਅੰਦਰੋਂ ਗਿਆਨੀ ਸਨ, ਪਰ ਫੇਰ ਵੀ ਕਈ ਵਾਰ ਕਰਮ ਕਾਂਡਾਂ ਦੇ ਬੱਧੇ ਹੋਏ ਕਈ ਕੰਮ ਕਰੀ ਜਾਂਦੇ ਸੀ ਜਿਨ੍ਹਾਂ ਦੇ ਬਾਰੇ ਉਹਨਾਂ ਨੂੰ ਪਤਾ ਵੀ ਸੀ ਵੀ ਇਹ ਕਰਨ ਦੀ ਲੋੜ ਨਹੀਂ। ਜੇ ਕਹਿੰਦੇ ਵੀ ਇੱਕ ਵਾਰ ਸ਼ਰਾਧਾਂ ਦੇ ਦਿਨ ਰਾਮਾਨੰਦ ਜੀ ਕਹਿਣ ਲੱਗੇ, ਕਬੀਰ ਜੀ ਜਾਓ ਤੇ ਆ ਭਾਂਡਾ ਲੈ ਜਾਓ ਤੇ ਦੁੱਧ ਲੈ ਕੇ ਆਓ, ਆਪਾਂ ਅੱਜ ਖੀਰ ਬਣਾ ਕੇ ਤੇ ਪਿੱਤਰਾਂ ਦੇ ਨਿਮਿਤ ਕਹਿੰਦੇ ਸ਼ਰਾਧ ਕਰੀਏ। ਜਦੋਂ ਕਬੀਰ ਜੀ ਨੂੰ ਕਿਹਾ ਤੇ ਉਹਨਾਂ ਨੇ ਉੱਤਰ ਕੋਈ ਨਾ ਦਿੱਤਾ। ਸਤ ਬਚਨ ਕਹਿ ਕੇ ਤੇ ਦੁੱਧ ਲੈਣ ਵਾਸਤੇ ਚਲੇ ਗਏ ਤੇ ਰਾਹ ਵਿੱਚ ਜਾਂਦਿਆਂ ਇੱਕ ਗਊ ਮਰੀ ਵੇਖੀ, ਉਹਦੇ ਲਾਗੇ ਬੈਠ ਗਏ, ਥੋੜ੍ਹਾ ਬਹੁਤ ਕੱਖ ਕਾਣ ਘਾਹ ਇਕੱਠਾ ਕੀਤਾ।
ਮਰੀ ਹੋਈ ਗਾਂ ਦੇ ਮੂੰਹ ਦੇ ਲਾਗੇ ਰੱਖਿਆ, ਆਪ ਭਾਂਡਾ ਰੱਖ ਕੇ ਤੇ ਗਾਂ ਦੇ ਲਾਗੇ ਬੈਠ ਗਏ। ਸਮਾਂ ਲੰਘ ਗਿਆ। ਰਾਮਾਨੰਦ ਜੀ ਮੁੜ ਮੁੜ ਵੇਂਹਦੇ ਹੈ ਵੀ ਕਬੀਰ ਗਿਆ ਸੀ ਦੁੱਧ ਲੈਣ, ਹਜੇ ਮੁੜਿਆ ਨਹੀਂ ਹੈ। ਕਹਿੰਦੇ ਵੀ ਹੁਣ ਤਾਂ ਸਰਾਧ ਦਾ ਸਮਾਂ ਵੀ ਮੁੱਕਣ ਵਾਲਾ ਹੋ ਗਿਆ। ਜਦੋਂ ਹਨੇਰਾ ਜਿਹਾ ਖੌਫੀਆ ਜਿਹਾ ਹੋਣ ਲੱਗਾ ਤਾਂ ਰਾਮਾਨੰਦ ਜੀ ਆਪ ਤੁਰੇ ਵੀ ਐਡੀ ਕੀ ਗੱਲ ਹੋ ਗਈ ਵੀ ਕਬੀਰ ਆਇਆ ਕਿਉਂ ਨਹੀਂ। ਅੱਗੇ ਆ ਕੇ ਕੀ ਵੇਖਦੇ ਐ ਵੀ ਭਗਤ ਕਬੀਰ ਸਾਹਿਬ ਜੀ ਇੱਕ ਮਰੀ ਹੋਈ ਗਊ ਦੇ ਲਾਗੇ ਬੈਠੇ ਹਨ। ਰਾਮਾਨੰਦ ਜੀ ਕਹਿਣ ਲੱਗੇ, ਕਬੀਰ ਤੈਨੂੰ ਕਿਹਾ ਸੀ ਦੁੱਧ ਲੈ ਕੇ ਆ ਤੇ ਸਰਾਧ ਕਰਨਾ ਹੈ ਪਿੱਤਰਾਂ ਦੇ ਨਿਮਿਤ, ਤੂੰ ਇੱਥੇ ਬੈਠਾ ਕੀ ਕਰਦਾ ਹੈ? ਤੇ ਕਬੀਰ ਜੀ ਕਹਿਣ ਲੱਗੇ, ਮੈਂ ਤਾਂ ਵੇਖੋ ਇਸ ਗਾਂ ਦੇ ਅੱਗੇ ਘਾਹ ਪੱਠਾ ਵੀ ਰੱਖਿਆ ਏ, ਉਡੀਕ ਕਰ ਰਿਹਾ ਹਾਂ ਵੀ ਇਹ ਗਾਂ ਉੱਠੇ, ਇਹ ਘਾਹ ਖਾਵੇ ਤੇ ਮੈਂ ਇਹਦਾ ਦੁੱਧ ਚੋ ਕੇ ਲਿਆਵਾਂ ਤੇ ਤੁਸੀਂ ਖੀਰ ਬਣਾ ਕੇ ਸਰਾਧ ਕਰ ਲਵੋ। ਰਾਮਾਨੰਦ ਜੀ ਕਹਿਣ ਲੱਗੇ, ਉਹ ਕਬੀਰ ਕੈਸੀਆਂ ਭੋਲੀਆਂ ਬਾਤਾਂ ਕਰਦਾ ਏ, ਇਹ ਮਰੀ ਹੋਈ ਗਾਂ ਕਿਵੇਂ ਘਾਹ ਖਾਵੇਗੀ, ਕਿਵੇਂ ਦੁੱਧ ਦੇਵੇਗੀ? ਤਾਂ ਹੱਥ ਜੋੜ ਕੇ ਕਹਿਣ ਲੱਗੇ, ਗੁਰੂ ਜੀ ਇਹ ਦੱਸੋ ਵੀ ਜੇ ਮਰੀ ਹੋਈ ਗਾਂ ਘਾਹ ਨਹੀਂ ਖਾ ਕੇ ਦੁੱਧ ਦੇ ਸਕਦੀ ਤਾਂ ਫੇਰ ਮਰੇ ਹੋਏ ਤੁਹਾਡੀ ਖੀਰ ਕਿਵੇਂ ਖਾਣਗੇ? ਇਹ ਆਪਣੇ ਗੁਰੂ ਨੂੰ ਵੀ ਵੇਖੋ ਇਦਾਂ ਦੇ ਕੌਤਕ ਦੇ ਨਾਲ ਕਬੀਰ ਸਾਹਿਬ ਜੀ ਨੇ ਸਮਝਾਇਆ। ਰਾਮਾਨੰਦ ਜੀ ਜਾਣਦੇ ਤੇ ਸਾਰਾ ਕੁਝ ਸੀ, ਚੁੱਪ ਰਹੇ ਤੇ ਵਾਪਸ ਆ ਗਏ। ਇਦਾਂ ਦੇ ਪਤਾ ਨਹੀਂ 120 ਸਾਲਾਂ ਦੇ ਵਿੱਚ ਕਿੰਨੇ ਕੌਤਕ ਭਗਤ ਕਬੀਰ ਸਾਹਿਬ ਜੀ ਨੇ ਕੀਤੇ। ਮਹਾਰਾਜ ਸਾਹਿਬ ਜੀ ਦੀ ਬਾਣੀ ਪੜ੍ਹੀਏ ਤੇ ਉਹਨਾਂ ਨੂੰ ਨਮਸਕਾਰ ਕਰਨੀ ਹੀ ਬਣਦੀ ਹੈ। ਜੋ ਜਾਣੈ ਤੇ ਸਦਾ ਸੁਖ ਹੋਏ, ਆਪ ਮਿਲਾਏ ਲਏ ਪ੍ਰਭ ਸੋਏ। ਉਹ ਧਨਵੰਤ ਕੁਲਵੰਤ ਪਤਵੰਤ, ਜੀਵਨ ਮੁਕਤ ਜਿਸ ਹਿਰਦੈ ਭਗਵੰਤ। ਧੰਨ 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 ਜਨ ਆਇਆ, ਜਿਸ ਪ੍ਰਸਾਦ ਸਭ ਜਗਤ ਤਰਾਇਆ। ਜਨ ਆਵਨ ਕਾ ਹੈ ਸੁਆਓ, ਜਨ ਕੈ ਸੰਗ ਚਿਤ ਆਵੈ ਨਾਉ। ਮਹਾਰਾਜ ਜੀ ਕਹਿੰਦੇ ਵੀ ਜਿਹੜੇ ਐਸੇ ਜਨ ਸੰਤ ਭਗਤ ਨੇ, ਉਹਨਾਂ ਦਾ ਸੰਸਾਰ ਦੇ ਵਿੱਚ ਆਉਣ ਦਾ ਪ੍ਰਯੋਜਨ ਹੀ ਇਹ ਹੈ ਵੀ ਜਨਾਂ ਦੇ ਸਦਕਾ ਪਰਮੇਸ਼ਰ ਦਾ ਨਾਮ ਚੇਤੇ ਆਉਂਦਾ ਹੈ। ਭਗਤ ਕਬੀਰ ਸਾਹਿਬ ਜੀ ਨੇ ਬਹੁਤ ਨਾਮ ਦਾ ਮਹਾਨ ਪ੍ਰਚਾਰ ਕੀਤਾ। ਗੁਰੂ ਗ੍ਰੰਥ ਸਾਹਿਬ ਜੀ ਦੇ 16 ਰਾਗਾਂ ਦੇ ਅੰਦਰ ਸ਼ਲੋਕਾਂ ਦੇ ਸਮੇਤ ਭਗਤ ਸਾਹਿਬ ਜੀ ਦੇ 537 ਸ਼ਬਦ ਸੁਭਾਏ ਮਾਣ ਨੇ। ਭਗਤਾਂ ਦੇ ਵਿੱਚੋਂ ਸਭ ਤੋਂ ਜ਼ਿਆਦਾ ਬਾਣੀ ਭਗਤ ਕਬੀਰ ਸਾਹਿਬ ਜੀ ਦੀ ਉਚਾਰੀ ਹੋਈ ਦਰਜ ਹੈ।
ਸਾਧ ਸੰਗਤ ਜੀ, ਰਾਮ ਨਾਮ ਜਪਾਉਣ ਦਾ ਢੰਗ ਤੇ ਐਸਾ ਵੀ ਇੱਕ ਨਾ ਬਜਾਜੀਏ ਦੇ ਕੋਲ ਕੱਪੜਾ ਵੇਚਣ ਵਾਲਾ ਸ਼ਾਹੂਕਾਰ ਸੀ, ਉਹਦੇ ਬੂਹੇ ਥਾਣੀ ਰੋਜ਼ ਲੰਘਣਾ ਤੇ ਕਹਿਣਾ, ਸੇਠ ਜੀ, ਰਾਮ ਨਾਮ ਕਹੋ, ਰਾਮ ਨਾਮ। ਉਹਨੇ ਕੁਝ ਬੋਲਣਾ ਨਾ, ਕਬੀਰ ਜੀ ਨੇ ਰੋਜ਼ ਕਹਿ ਕੇ ਲੰਘਣਾ। ਤੇ ਇੱਕ ਦਿਨ ਗੁੱਸੇ ਦੇ ਵਿੱਚ ਆਇਆ ਸੇਠ ਤੇ ਗੁੱਸੇ ਦੇ ਵਿੱਚ ਆ ਕੇ ਕਹਿਣ ਲੱਗਾ, ਮੈਂ ਨਹੀਂ ਕਬੀਰ ਤੇਰੇ ਰਾਮ ਦਾ ਨਾਮ ਕਹਿਣਾ। ਤੇ ਕਬੀਰ ਸਾਹਿਬ ਜੀ ਹੱਸਣ ਲੱਗ ਪਏ। ਸੇਠ ਕਹਿੰਦਾ ਵੀ ਹੱਸੇ ਕਿਉਂ? ਕਹਿਣ ਲੱਗੇ, ਤੇਰੇ ਮੂੰਹੋਂ ਰਾਮ ਦਾ ਨਾਮ ਤੇ ਕਹਾ ਹੀ ਦਿੱਤਾ ਨਾ, ਭਾਵੇਂ ਤੂੰ ਗੁੱਸੇ ਦੇ ਵਿੱਚ ਆ ਕੇ ਮਾੜਾ ਬੋਲ ਕੇ ਹੀ ਕਿਹਾ ਹੈ। ਜਦੋਂ ਇਦਾਂ ਕਿਹਾ ਤੇ ਫੇਰ ਉਹ ਸੇਠ ਦਾ ਮਨ ਦਰਵਿਆ, ਭਗਤ ਸਾਹਿਬ ਦੇ ਚਰਨਾਂ ਤੇ ਢਹਿ ਪਿਆ ਤੇ ਪਰਮੇਸ਼ਰ ਦਾ ਨਾਮ ਜਪਣ ਲੱਗ ਪਿਆ। ਇਦਾਂ ਦੇ ਮਹਾਨ ਭਗਤ ਸਨ ਭਗਤ ਕਬੀਰ ਸਾਹਿਬ ਜੀ। ਸਤਿਗੁਰੂ ਮਹਾਰਾਜ ਸਾਹਿਬ ਜੀ ਕਿਰਪਾ ਕਰਨ, ਭਗਤਾਂ ਦੇ ਜੀਵਨ ਤੋਂ ਸਾਨੂੰ ਨਾਮ ਦੀ ਜੀਵਨ ਜਿਉਣ ਦੀ ਸੇਧ ਪ੍ਰਾਪਤ ਹੋਵੇ, ਕਿਉਂਕਿ ਪਰਮੇਸ਼ਰ ਦਾ ਨਾਮ ਜਪਦਿਆਂ ਹੋਇਆਂ ਕਈ ਰੁਕਾਵਟਾਂ ਆਉਂਦੀਆਂ ਨੇ। ਇੱਥੋਂ ਤੀਕਰ ਜਿਹੜੀ ਮਾਂ ਨੇ ਜੰਮੇ ਤੋਂ ਕਿਸੇ ਦਿਨ ਮਠਿਆਈਆਂ ਵੰਡੀਆਂ ਸਨ, ਉਹ ਭਗਤ ਕਬੀਰ ਸਾਹਿਬ ਜੀ ਦਾ ਜੀਵਨ ਵੇਖ ਕੇ ਵੀ ਇਹਦੇ ਨਾਮ ਹੀ ਜਪਦੇ ਰਹੇ। ਇੱਕ ਦਿਨ ਆਪਣੀਆਂ ਜਠਾਣੀਆਂ ਦਰਾਣੀਆਂ ਨੂੰ ਕਹਿ ਬੈਠੀ ਵੀ ਇਹ ਕਬੀਰ ਪਰਾਂ ਮਾਰੀ ਜਾਵੇ ਖਾਂ। ਕਹਿੰਦੇ, ਸੁਣੋ ਜਠਾਣੀ, ਸੁਣੋ ਦਰਾਣੀ, ਅਚਰਜ ਏਕ ਭਇਓ, ਸਾਤ ਸੂਤ ਇਨ ਮੁੰਡੀਏ ਖੋਏ, ਇਹ ਮੁੰਡੀਆ ਕਿਉ ਨਾ ਮੋਇਓ। ਕਹਿੰਦੇ ਵੀ ਇਹ ਮੇਰਾ ਕਬੀਰ, ਕਹਿੰਦੇ ਮਾਰੀ ਜਾਂਦਾ ਖਾਂ। ਵੇਖੋ, ਜਿਹੜੀ ਮਾਂ ਨੇ ਜੰਮੇ ਤੋਂ ਵਡਿਆਈ ਮਠਿਆਈਆਂ ਵੰਡੀਆਂ, ਖੁਸ਼ ਹੋਈ ਵੀ ਪੁੱਤਰ ਦਾ ਜਨਮ ਹੋਇਆ ਏ। ਇੱਕ ਦਿਨ ਉਹਨੇ ਕਿਹਾ ਵੀ ਇਹ ਮਾਰੀ ਜਾਂਦਾ ਪਰੇ। ਭਾਵ ਇਹ ਹੈ ਵੀ ਨਾਮ ਜਪਣ ਵਾਲੇ ਨੂੰ ਬੜੀਆਂ ਰੁਕਾਵਟਾਂ ਆਉਂਦੀਆਂ ਨੇ। ਮਾਂ ਤੀਕਰ ਨਾਰਾਜ਼ ਹੋ ਗਈ ਸੀ ਕਬੀਰ ਸਾਹਿਬ ਜੀ ਦੀ। ਤੇ ਭਗਤ ਸਾਹਿਬ ਜੀ ਦਾ ਜੀਵਨ ਜਿਹੜਾ ਹੈ, ਫੇਰ ਵੀ ਚੜ੍ਹਦੀ ਕਲਾ ਵਾਲਾ ਰਿਹਾ। ਸਤਿਗੁਰੂ ਮਹਾਰਾਜ ਸਾਹਿਬ ਜੀ ਕਿਰਪਾ ਕਰਨ, ਕਬੀਰ ਸਾਹਿਬ ਜੀ ਦੇ ਸੰਖੇਪ ਰੂਪ ਦੇ ਜੀਵਨ ਦੀ ਵਿਚਾਰ ਕਰਦਿਆਂ ਭੁੱਲਾਂ ਗਲਤੀਆਂ ਬਖਸ਼ ਦੇਣੀਆਂ।